Pandit Kalidas is a master of astrology who is helping people get a better life. His services are get your ex love back, black magic removal and evil spirit removal, psychic reading, spiritual healing, Vashikaran specialist, family problem solutions, negative energy removal, job and business problems, health problems and astrology and horoscope readings are his areas of expertise where he is able to suggest accurate remedies to solve the issues. You can get in touch with him at one five one zero, eight five zero, six three eight five.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਖੇਤਾਂ ਦੇ ਵਿੱਚ ਪਾਣੀ ਦੀ ਵਾਰੀ ਨੂੰ ਲੈ ਕੇ ਪਿਓ ਪੁੱਤ ਦਾ ਬੀਤੇ ਦਿਨੀ ਕਤਲ ਕਰ ਦਿੱਤਾ ਗਿਆ ਸੀ, ਲੇਕਿਨ ਹੁਣ ਪੁਲਿਸ ਨੂੰ ਵੱਡੀ ਕਾਮਯਾਬੀ ਮਿਲ ਚੁੱਕੀ ਗਈ। ਉਹਨਾਂ ਨੇ ਉਹ ਜਿਹੜੇ ਹਮਲਾਵਰ ਹੈਗੇ ਸੀ, ਜੋ ਕਿ ਨਾਲ ਦੇ ਸੀ ਖੇਤਾਂ ਵਾਲੇ, ਉਹਨਾਂ ਨੂੰ ਫੜ ਕੇ ਕਰਤਾ ਆ ਸਲਾਖਾਂ ਦੇ ਪਿੱਛੇ। ਤੇ ਤੁਹਾਨੂੰ ਦੱਸ ਦਈਏ ਕਿ ਜੋ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਤੁਸੀਂ ਵੀ ਹੈਰਾਨ ਪਰੇਸ਼ਾਨ ਹੋ ਜਾਓਗੇ ਤੇ ਗੱਲ ਕਿੱਡੀ ਕੁ ਹੈਗੀ ਸੀ ਜਿਹਦੇ ਕਰਕੇ ਤੁਸੀਂ ਪਿਓ ਪੁੱਤ ਜਿਹੜੇ ਹੈਗੇ ਸੀ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈਗਾ। ਲੋਕਾਂ ਦੇ ਖੂਨ ਇੰਨੇ ਗਰਮ ਹੋ ਚੁੱਕੇ ਹੈਗੇ ਨੇ ਕਿ ਲਗਾਤਾਰ ਇਸ ਤਰ੍ਹਾਂ ਦੀ ਹਰਕਤਾਂ, ਇਸ ਤਰ੍ਹਾਂ ਦੀ ਵਾਰਦਾਤਾਂ ਕਰਨ ਤੋਂ ਜਰਾ ਵੀ ਗੁਰੇਜ਼ ਨਹੀਂ ਕਰਦੇ ਹੈਗੇ। ਹੁਣ ਉਸ ਮਾਂ ਪਿਓ ਜਿਹੜੇ ਹੈਗੇ ਸੀ, ਇਹਨਾਂ ਦਾ ਪੁੱਤ ਸੀ ਜਵਾਨ, ਜਿਹਦੀ ਘਰ ਦੀ ਦਾ ਪਤੀ ਸੀ, ਉਹ ਤਾਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਾ ਗਿਆ, ਲੇਕਿਨ ਪਿੱਛੇ ਸਾਰੀ ਉਮਰਾਂ ਦਾ ਰੋਣਾ ਪਾ ਗਿਆ। ਹੁਣ ਉਹਦਾ ਕੌਣ ਹੋਵੇਗਾ ਜ਼ਿੰਮੇਵਾਰ ਤੇ ਕੌਣ ਬਣੇਗਾ ਉਸ ਮਾਂ ਦਾ ਸਹਾਰਾ ਜਿਹਦਾ
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero nine four three eight zero three seven. That
Pandit Kalidas is a master of astrology who is helping people get a better life. His services are Get Your Ex Love Back, Black Magic Removal and Evil Spirit Removal, Psychic Reading, Spiritual Healing, Vashikaran Specialist, Family Problem Solutions, Negative Energy Removal, Job and Business Problems, Health Problems and Astrology and Horoscope readings are his areas of expertise where he is able to suggest accurate remedies to solve the issues. You can get in touch with him at one five one zero, eight five zero, six three eight five.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਹਿੰਦੂ ਧਰਮ ਦੇ ਵਿੱਚ ਗੁਰੂ ਪੂਰਨਿਮਾ ਦਾ ਬਹੁਤ ਮਹੱਤਵ ਹੈਗੀ ਆ। ਸਾਰੇ ਦੇਸ਼ ਭਰ ਦੇ ਵਿੱਚ ਗੁਰੂ ਪੂਰਨਿਮਾ ਮਨਾਈ ਜਾਂਦੀ ਹੈ। ਉੱਥੇ ਹੀ ਗੱਲ ਕਰਾਂਗੇ ਹਰਿਦੁਆਰ ਦੀ ਮਾਂ ਗੰਗਾ ਦੇ, ਜਿੱਥੇ ਲੱਖਾਂ ਲੋਕਾਂ ਦਾ ਸੈਲਾਬ ਜਿਹੜਾ ਹੈਗਾ ਪਹੁੰਚ ਚੁੱਕਾ ਹੈ। ਲੋਕਾਂ ਵੱਲੋਂ ਉੱਥੇ ਗੁਰੂ ਪੂਰਨਿਮਾ ਮਨਾਈ ਜਾ ਰਹੀ ਹੈਗੀ ਆ, ਨਤਮਸਤਕ ਹੋ ਕੇ ਇਸ਼ਨਾਨ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹੈਗੇ ਆ ਹਰਿਦੁਆਰ ਦੀਆਂ, ਜਿੱਥੇ ਕਿ ਮਾਂ ਗੰਗਾ ਦੇ ਲੱਖਾਂ ਲੋਕ ਜਿਹੜੇ ਹੈਗੇ ਪਹੁੰਚ ਚੁੱਕੇ ਹੈਗੇ ਨੇ ਕਿ ਗੁਰੂ ਗੁਰੂ ਪੂਰਨਿਮਾ ਦੇ ਮੌਕੇ ਦੇ ਉੱਤੇ ਉੱਥੇ ਇਸ਼ਨਾਨ ਕਰਕੇ ਗੁ- ਮਹਾਰਾਜ ਮਾਤਾ ਅੱਗੇ ਅਰਦਾਸ ਬੇਨਤੀ ਕਰਦੇ ਪਏ ਨੇ ਕਿ ਨਾਲ ਦੇ ਨਾਲ ਆਪਣੇ ਤਰੀਕੇ ਦੇ ਨਾਲ ਗੁਰੂ ਪੂਰਨਿਮਾ ਉੱਥੇ ਮਨਾਉਂਦੇ ਪਏ ਨੇ। ਇਹ ਅੱਜ ਦਿਹਾੜਾ ਜਿਹੜਾ ਹੈਗਾ ਆ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ। ਖਾਸ ਤੌਰ ਤੇ ਆਪਾਂ ਗੱਲ ਕਰੀਏ ਤੇ ਹਰ ਕੋਈ ਗੁਰੂ ਵਾਲਾ ਜਿਹੜਾ ਸ਼ਖਸ ਹੁੰਦਾ ਆ, ਉਹ ਆਪਣੇ ਗੁਰੂ ਦੀ ਨਿਗਾਹ ਉਹ ਵਡਿਆਈ ਵਾਸਤੇ, ਉਹਨਾਂ ਦੀ ਸੇਵਾ ਵਾਸਤੇ ਜਿਹੜਾ ਹੈਗਾ ਆ ਗੁਰੂ ਪੂਰਨਿਮਾ ਆਪਣੇ ਤਰੀਕੇ ਦੇ ਨਾਲ ਮਨਾਉਂਦਾ ਆ। ਉੱਥੇ ਨਾਲ ਦੇ ਨਾਲ ਹਰਿਦੁਆਰ ਦੀਆਂ ਉਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹੈਗੇ ਆ, ਜਿੱਥੇ ਮਾਂ ਗੰਗਾ ਦੇ ਦਰਸ਼ਨ ਕਰਨ ਦੇ ਨਾਲ ਲੱਖਾਂ ਲੋਕ ਜਿਹੜੇ ਹੈਗੇ ਆ ਪਹੁੰਚ ਚੁੱਕੇ ਨੇ, ਉੱਥੇ ਮਨਾਉਂਦੇ ਪਏ ਨੇ ਗੁਰੂ ਪੂਰਨਿਮਾ ਦਾ ਇਹ ਪਾਵਨ ਤਿਉਹਾਰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਆਹ ਤਾਂ ਹੱਦ ਹੀ ਹੋ ਗਈ, ਦਵਾਈ ਲੈਣ ਦੇ ਬਹਾਨੇ ਮੈਡੀਕਲ ਸਟੋਰ ਦੇ ਅੰਦਰ ਵੜੇ ਤੇ ਫਿਰ ਕਰਕੇ ਐਸਾ ਕਾਰਾ ਜਿਹਨੂੰ ਦੇਖ ਕੇ ਤੁਹਾਡੇ ਰੋ ਹੋਸ਼ ਉੱਡ ਜਾਣਗੇ। ਜੀ ਹਾਂ, ਇਹ ਮਾਮਲਾ ਪੰਜਾਬ ਦਾ ਹੀ ਹੈਗਾ ਆ, ਜਿੱਥੇ ਇੱਕ ਮੈਡੀਕਲ ਸਟੋਰ ਹੈਗਾ ਸੀ। ਉੱਥੇ ਕੁਝ ਨੌਜਵਾਨ ਪਹਿਲੋਂ ਬਾਹਰ ਖਲੋ ਕੇ ਸਲਾਹ ਮਸ਼ਵਰਾ ਕਰਦੇ ਆ, ਫਿਰ ਮੂੰਹ ਬੰਨ੍ਹ ਕੇ ਅੰਦਰ ਆਉਂਦੇ ਨੇ, ਦਵਾਈ ਲੈਣ ਦੀ ਗੱਲ ਕੀਤੀ ਜਾਂਦੀ ਆ। ਉਸ ਤੋਂ ਬਾਅਦ ਉਹਨੂੰ ਹਥਿਆਰ ਦਿਖਾ ਕੇ, ਡਰਾ ਧਮਕਾ ਕੇ ਇੱਕ ਨੁੱਕਰ ਤੇ ਖੜਾ ਕਰ ਦਿੱਤਾ ਜਾਂਦਾ ਹੈ, ਕਿਉਂਕਿ ਜਦੋਂ ਕਿਸੇ ਨੂੰ ਹਥਿਆਰ ਦਿਖਾਇਆ ਜਾਂਦਾ ਤੇ ਹਰ ਕੋਈ ਇਨਸਾਨ ਡਰ ਜਾਂਦਾ, ਕਿਉਂਕਿ ਅੱਜ ਕੱਲ ਤਾਂ ਗੋਲੀ ਚਲਾਉਣ ਲੱਗਿਆ ਨਸ਼ੇੜੀ ਦੇਖਦੇ ਨਹੀਂ ਹੈਗੇ। ਉਹ ਇਨਸਾਨ ਦੁਕਾਨਦਾਰ ਡਰ ਗਿਆ, ਸਾਈਡ ਤੇ ਉਹਨੂੰ ਖੜਾ ਕਰਕੇ ਉਹਦੀ ਦੁਕਾਨ ਦੀ ਫੋਲਾ ਫਾਲੀ ਸ਼ੁਰੂ ਕਰ ਦਿੱਤੀ ਤੇ ਸਮਾਨ ਦੇ ਵਿੱਚੋਂ ਪੈਸੇ ਇੱਕ ਜਿਹੜੇ ਨਾਲ ਖੜਨੇ ਹੀ ਖੜਨੇ ਸੀ, ਨਾਲ ਦੇ ਨਾਲ ਕਹਿੰਦੇ ਆ ਕਿ ਸੈਂਟ ਦੀਆਂ ਸ਼ੀਸ਼ੀਆਂ ਵੀ ਲੈ ਕੇ ਉੱਥੋਂ ਰਫੂ ਚੱਕਰ ਹੋ ਚੁੱਕੇ ਹੈਗੇ ਨੇ। ਇਹ ਐਸੇ ਸ਼ਾਤਿਰ ਲੁਟੇਰੇ ਹੈਗੇ ਸੀ। ਤਸਵੀਰਾਂ ਦੇ ਵਿੱਚ ਤਾਂ ਵੈਸੇ ਉਹਦਾ ਕਲੀਅਰ ਚਿਹਰਾ ਨਜ਼ਰ ਹੀ ਆਉਂਦਾ ਪਿਆ, ਹਲਕਾ ਜਿਹਾ ਰੁਮਾਲ ਉਹਨੇ ਬੰਨਿਆ ਗਿਆ ਆ। ਜਲਦ ਫੜੇ ਜਾਣਗੇ, ਲੇਕਿਨ ਬਾਹਰ ਵੀ ਜਲਦੀ ਆ ਜਾਣਗੇ, ਕਿਉਂਕਿ ਉਹ ਹਿਸਾਬ ਦੇ ਨਾਲ ਗੱਲਬਾਤ ਨਹੀਂ ਬਣਦੀ। ਇਹ ਤੇ ਕਾਨੂੰਨ ਸਖਤ ਲਿਆਉਣੇ ਚਾਹੀਦੇ ਕਿ ਤਾਂ ਕਿ ਜਦੋਂ ਇੱਕ ਵਾਰੀ ਇਹ ਨਸ਼ੇੜੀ ਲੁਟੇਰੇ ਫੜੇ ਜਾਣ ਤੇ ਘੱਟੋ ਘੱਟ ਪੰਜ ਸਾਲ, ਦਸ ਸਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਹੁਣ ਜੂਆ ਖਿਡਾਉਣ ਵਾਲਿਆਂ ਦੀ ਖੈਰ ਨਹੀਂ, ਪੁਲਿਸ ਆ ਗਈ ਹੈ ਪੱਬਾ ਭਾਰ। ਇਹ ਕੁਛ ਜੂਆ ਖਿਡਾਉਣ ਵਾਲੇ ਨੌਜਵਾਨ ਫੜੇ ਗਏ ਹੈਗੇ ਨੇ, ਜਿਨ੍ਹਾਂ ਕੋਲੋਂ ਲੱਖਾਂ ਦੀ ਨਕਦੀ ਫੜੀ ਗਈ ਗਈ ਹੈ। ਜੀ ਹਾਂ, ਆਪਦੇ ਘਰ ਦੇ ਵਿੱਚ ਹੀ ਇੱਕ ਕਮਰੇ ਦੇ ਵਿੱਚ ਕੁਝ ਨੌਜਵਾਨਾਂ ਨੂੰ ਬਿਠਾ ਕੇ ਜੂਆ ਖਿਡਾਉਂਦੇ ਪਏ ਸੀ, ਉੱਤੋਂ ਪੁਲਿਸ ਨੇ ਮਾਰ ਦਿੱਤੀ ਰੇਡ। ਰੇਡ ਮਾਰਨ ਤੋਂ ਬਾਅਦ ਨੌਜਵਾਨਾਂ ਨੂੰ ਫੜ ਕੇ ਸੁੱਟਿਆ ਸਲਾਖਾਂ ਦੇ ਪਿੱਛੇ ਤੇ ਕਿਹਾ ਜਾ ਰਿਹਾ ਕਿ ਕਾਫੀ ਲੰਬੇ ਸਮੇਂ ਤੋਂ ਸਾਨੂੰ ਇਸ ਤਰ੍ਹਾਂ ਦੀ ਸ਼ਿਕਾਇਤਾਂ ਮਿਲਦੀਆਂ ਪਈਆਂ ਸੀ ਕਿ ਇਸ ਕਲੋਨੀ ਦੇ ਵਿੱਚ ਜਿਹੜਾ ਹੈਗਾ ਜੂਆ ਖਿਡਾਇਆ ਜਾਂਦਾ ਹੈਗਾ, ਕੁਝ ਲੋਕ ਬਾਹਰੋਂ ਆ ਕੇ ਇੱਥੇ ਜੂਆ ਖੇਡਦੇ ਨੇ। ਜਦੋਂ ਸਾਨੂੰ ਅੱਜ ਇਤਲਾਹ ਮਿਲੀ ਸੀ ਕਿ ਅਸੀਂ ਤੁਰੰਤ ਹੀ ਉੱਥੇ ਕਾਰਵਾਈ ਕਰ ਦਿੱਤੀ ਗਈ ਗਈ ਆ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾਉਂਦੇ ਪਏ ਕਿ ਪੁਲਿਸ ਅਧਿਕਾਰੀ ਦੀ ਵੀ ਗੱਲਾਂ ਦੱਸਦੇ ਪਏ ਹੈਗੇ ਆ, ਜਿਨ੍ਹਾਂ ਵੱਲੋਂ ਇਹ ਸਾਰੀ ਜਿਹੜੀ ਰਣਨੀਤੀ ਬਣਾ ਕੇ ਕਾਰਵਾਈ ਕੀਤੀ ਗਈ ਗਈ ਆ। ਤੁਸੀਂ ਕੀ ਕਹਿਣਾ ਚਾਹੁੰਦੇ ਇਸ ਵੀਡੀਓ ਬਾਰੇ, ਜਰੂਰ ਆਪਣੇ ਕਮੈਂਟ ਤਾਂ ਕਰ ਦਿਆ ਕਰੋ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਯੋਗ ਅਗਵਾਈ ਦੇ ਵਿੱਚ ਜੋ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਹੈ।
ਹੈਗਾ ਪੁਲਿਸ ਦੇ ਵੱਡੇ ਅਧਿਕਾਰੀ ਇਸ ਗੱਲ ਦੀ ਪੁਸ਼ਟੀ ਕਰਦੇ ਪਏ ਹੈਗੇ ਆ।
ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ।
ਨਾਲ ਦੇ ਨਾਲ ਇਹਦੀ ਜਿਹੜੀ ਸਾਥਣ ਹੈਗੀ ਆ, ਉਹਦੇ ਉੱਤੇ ਵੀ ਕਾਫੀ ਜਿਹੜੇ ਪਰਚੇ ਹੈਗੇ ਆ ਉਹ ਪਹਿਲਾਂ ਵੀ ਦਰਜ ਹੈਗੇ ਆ।
ਆ ਵੀਰ ਦੀ ਆਵਾਜ਼ ਸੁਣ ਕੇ ਤੁਹਾਨੂੰ ਸੁਰਜੀਤ ਬਿੰਦਰਖੀਏ ਦਾ ਭੁਲੇਖਾ ਪੈ ਜਾਣਾ ਹੈ। ਜੀ ਹਾਂ, ਇਹ ਮੁੰਡਾ ਬਿਲਕੁਲ ਹੀ ਜਮਾ ਹੀ ਸੁਰਜੀਤ ਬਿੰਦਰਖੀਏ ਵਾਂਗ ਬੋਲਦਾ ਪਿਆ।
ਹੁਣ ਪੁਲਿਸ ਦੇਖਦੇ ਆ ਕੀ ਕਾਰਵਾਈ ਕਰੇਗੀ ਇਹਦੇ ਉੱਤੇ, ਕਿਉਂਕਿ ਜਿਹੜਾ ਐਨ ਡੀ ਪੀ ਐਸ ਦੇ ਤਹਿਤ ਮਾਮਲਾ ਦਰਜ ਕੀਤਾ ਹੀ ਜਾਏਗਾ ਔਰ ਨਾਲ ਦੇ ਨਾਲ ਕੀ ਇਸ ਨੂੰ ਨੌਕਰੀ ਵੱਲੋਂ ਕਿ ਜਾਂ ਫਿਰ ਕੋਈ ਹੋਰ ਸਖਤ ਐਕਸ਼ਨ ਐਕਸ਼ਨ ਪੰਜਾਬ ਸਰਕਾਰ ਕਿ ਜਾਂ ਫਿਰ ਪੁਲਿਸ ਦੇ ਵੱਡੇ ਅਧਿਕਾਰੀ ਲੈ ਸਕਦੇ ਆ, ਕਿਉਂਕਿ ਇਸ ਇੱਕ ਨੌਜਵਾਨ ਦੀ ਵਜ੍ਹਾ ਕਰਕੇ ਜਿੱਥੇ ਸਾਰੇ ਹੀ ਪੁਲਿਸ ਅਫਸਰਾਂ ਉੱਤੇ, ਮੁਲਾਜ਼ਮਾਂ ਉੱਤੇ ਸਵਾਲੀਆ ਨਿਸ਼ਾਨ ਜਿਹੜੇ ਹੈਗੇ ਉਹ ਖੜੇ ਹੋ ਚੁੱਕੇ ਗਿਆ।
ਸੁਰਜੀਤ ਬਿੰਦਰਖੀਆ ਇੱਕ ਮਸ਼ਹੂਰ ਸਿੰਗਰ ਹੈਗਾ ਸੀ ਪੰਜਾਬੀ। ਤੁਸੀਂ ਅਕਸਰ ਅੱਜ ਵੀ ਪੈਲਸਾਂ ਦੇ ਵਿੱਚ ਆਪਣੇ ਮੋਬਾਈਲਾਂ ਦੇ ਵਿੱਚ ਉਹਦੇ ਗਾਣੇ ਗੁਣਗੁਣਾਉਂਦੇ ਤੁਹਾਨੂੰ ਸੁਣਾਈ ਦਿੰਦੇ ਹੋਣਗੇ, ਜਿਹੜਾ ਕਿ ਇੱਕ ਮਸ਼ਹੂਰ ਗਾਣਾ ਤੁਹਾਨੂੰ ਦੋ ਲਫ਼ਜ਼ ਸੁਣਾਉਂਦੇ ਹੈਗੇ ਆ ਕਿ ਤੂੰ ਨਹੀਂ ਬੋਲਦੀ ਰਗਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ ਵਾਲਾ ਇਹ ਗਾਣਾ ਜਿਹੜਾ ਬਹੁਤ ਫੇਮਸ ਹੋਇਆ ਸੀ ਸੁਰਜੀਤ ਬਿੰਦਰਖੀਏ ਦਾ, ਜਿਹਦੇ ਵੱਲੋਂ ਕਾਫੀ ਪਬਲਿਸਿਟੀ ਵੀ ਉਦੋਂ ਮਿਲੀ ਸੀ, ਲੇਕਿਨ ਇਹ ਕਿਸੇ ਹਾਦਸੇ ਕਰਕੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਤੇ ਕਹਿ ਕੇ ਚਲੇ ਗਏ ਸੀ।
ਹਰ ਕੋਈ ਬੰਦਾ ਇਸ ਗੱਲ ਦੇ ਉੱਤੇ ਆ ਕੇ ਤੇ ਕਾਫੀ ਸੋਸ਼ਲ ਮੀਡੀਆ ਉੱਤੇ ਵੀਡੀਓ ਪਾ ਰਿਹਾ ਹੈ ਤੇ ਸਵਾਲ ਚੁੱਕ ਰਿਹਾ ਪੁਲਿਸ ਦੇ ਖਿਲਾਫ। ਇਸ ਕਰਕੇ ਹੁਣ ਪੁਲਿਸ ਦੇਖੋ ਕੀ ਕਰਦੀ ਹੈ ਇਸ ਨੌਜਵਾਨ ਉੱਤੇ ਵੱਡੀ ਕਾਰਵਾਈ, ਕਿਉਂਕਿ ਸਾਰੇ ਅਫਸਰ ਤਾਂ ਮਾੜੇ ਨਹੀਂ, ਇੱਕ ਦੋ ਸ਼ਖਸ ਜਿਹੜੇ ਹੁੰਦੇ ਉਹ ਹਰ ਫੀਲਡ ਵਿੱਚ ਹੁੰਦੇ ਆ, ਹਰ ਮਹਿਕਮੇ ਵਿੱਚ ਹੁੰਦੇ ਆ, ਜਿਨ੍ਹਾਂ ਕਰਕੇ ਦੂਜਿਆਂ ਨੂੰ ਵੀ ਜਿਹੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਗਾ ਆ।
ਲੇਕਿਨ ਅੱਜ ਵੀ ਉਹਨਾਂ ਦੇ ਗਾਣੇ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ, ਪੈਲਸਾਂ ਦੇ ਵਿੱਚ ਔਰ ਕਿਸੇ ਵੀ ਖੁਸ਼ੀ ਦੇ ਪ੍ਰੋਗਰਾਮ ਦੇ ਵਿੱਚ ਉਸੇ ਤਰ੍ਹਾਂ ਹੀ ਗੂੰਜਦੇ ਹੋਏ ਨਜ਼ਰ ਆਉਂਦੇ ਹੈਗੇ ਨੇ। ਹੁਣ ਇਹ ਨੌਜਵਾਨ ਵੀ ਜਿਹੜਾ ਹੈਗਾ ਆ, ਇਹਨੇ ਸੇਮ ਉਸੇ ਆਵਾਜ਼ ਦੇ ਵਿੱਚ ਇੱਕ ਗਾਣਾ ਸੁਣਾਇਆ ਆ, ਜਿਹੜਾ ਕਿ ਅਸੀਂ ਖੁਦ ਇੱਕ ਵਾਰੀ ਭੁਲੇਖੇ 'ਚ ਪੈ ਚੁੱਕੇ ਹਾਂ ਕਿ ਕੀ ਸੁਰਜੀਤ ਬਿੰਦਰਖੀਆ ਫਿਰ ਮੁੜ ਕੇ ਵਾਪਸ
ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾਉਂਦੇ ਪਏ ਆ ਔਰ ਨਾਲ ਸੁਣਾਉਂਦੇ, ਆਓ ਉਸ ਪੁਲਿਸ ਵੱਡੇ ਅਧਿਕਾਰੀ ਦਾ ਕੀ ਇਹ ਕਹਿਣਾ।
ਹੈਗੇ ਨੇ ਉਹ ਉਹ ਸਾਨੂੰ ਇਹਨਾਂ ਦੀ ਨਾ ਜਦੋਂ ਤੱਕ ਸੋਸ਼ਲ ਮੀਡੀਆ ਦਾ ਡਾਟਾ ਨਹੀਂ ਨਾ ਆਉਂਦਾ, ਓਕੇ।
ਆ ਗਿਆ, ਕੀ ਇਹ ਕਿਤੇ ਭੁਲੇਖਾ ਤਾਂ ਨਹੀਂ ਪੈ ਗਿਆ ਕਿ ਸੁਰਜੀਤ ਬਿੰਦਰਖੀਆ ਕਿ ਨਹੀਂ, ਕਿਤੇ ਜਿਹੜੀ ਖਬਰ ਹੈਗੀ ਸੀ ਪਿਛਲੇ ਸਮੇਂ ਸੁਰਜੀਤ ਦੀ ਥਾਂ ਤੇ ਕਿਤੇ ਉਹ ਫੇਕ ਤਾਂ ਨਹੀਂ ਸੀ।
WhatsApp ਡਾਟਾ ਤੇ ਸੋਸ਼ਲ ਮੀਡੀਆ ਦਾ ਡਾਟਾ, ਠੀਕ ਹੈ। ਜਦੋਂ ਉਹ ਆ ਗਿਆ, ਉਹ ਤੁਹਾਨੂੰ ਸਾਰਾ ਅਸੀਂ ਐਕਸਪੋਜ਼ ਕਰਕੇ ਸਾਰੀ ਡਿਟੇਲ ਚ ਇਨਫੋਰਮੇਸ਼ਨ ਸਰ,
ਇਸ ਤਰ੍ਹਾਂ ਦੀਆਂ ਗੱਲਾਂ ਨਾ।
ਕੁੜੀ ਦੀ ਬੈਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ।
ਚਾਵਾਂ ਨਾਲ ਭਟੂਰੇ, ਛੋਲੇ, ਨਿਊਡਲ, ਬਰਗਰ ਜਾਂ ਫਿਰ ਚਾਪਾਂ ਖਾਣ ਵਾਲਿਓ, ਆ ਵੀਡੀਓ ਇੱਕ ਵਾਇਰਲ ਹੋ ਗਈ ਹੈ ਸੋਸ਼ਲ ਮੀਡੀਆ ਉੱਤੇ, ਜਿਹਨੂੰ ਦੇਖ ਕੇ ਤੁਹਾਡੇ ਹੋਸ਼ ਹੀ ਉੱਡ ਜਾਣਗੇ। ਇੱਕ ਨੌਜਵਾਨ ਭਟੂਰੇ ਛੋਲੇ ਖਾਂਦਾ ਪਿਆ ਸੀ, ਉਹਦੇ ਵਿੱਚ ਕਿਤੇ ਮੱਖੀ ਨਿਕਲ ਆਈ, ਜਿਹਦੀ ਵੀਡੀਓ ਉਸ
ਗਾਹਕ ਨੇ ਬਣਾ ਲਈ। ਉਸ ਤੋਂ ਬਾਅਦ ਪੈ ਗਿਆ ਗਾਹ, ਦੁਕਾਨਦਾਰ ਦੇ ਨਾਲ ਰੇਹੜੀ ਮਾਲਕ ਨਾਲ ਹੋ ਗਈ ਬਹਿਸ ਬਸਾਈ। ਉਸ ਤੋਂ ਬਾਅਦ ਰੇਹੜੀ ਵਾਲਾ ਕੀ ਕਹਿੰਦਾ ਪਿਆ, ਤੁਸੀਂ ਆਪ ਹੀ ਸੁਣ ਲਓ। ਉਹ ਕਹਿ ਰਿਹਾ ਹੈ ਕਿ ਮੈਂ ਤਾਂ ਇੱਥੇ ਕੰਮ ਕਰਦਾ ਆ ਤੇ ਇੱਥੇ ਜਿਹੜਾ ਇਹ ਸਮਾਨ ਭਟੂਰੇ ਛੋਲੇ ਅਸੀਂ ਬਣੇ ਬਣਾਏ ਲੈਂਦੇ ਆ, ਸਾਡਾ ਇਹਦੇ ਵਿੱਚ ਕੋਈ ਵੀ ਰੋਲ ਨਹੀਂ ਹੈਗਾ, ਬਣੇ ਬਣਾਏ ਆਪਾਂ ਲਿਆ ਕੇ ਵਰਤਦੇ ਹੈਗੇ ਆ ਤੇ ਇਹ ਅਸੀਂ ਜ਼ਰੂਰ ਉਹਨਾਂ ਦੀ ਸ਼ਿਕਾਇਤ ਕਰਾਂਗੇ, ਉਹਨਾਂ ਨੂੰ ਉਲਾਂਭਾ ਜ਼ਰੂਰ ਦੇਵਾਂਗੇ ਕਿ ਤੁਹਾਡੇ ਭਟੂਰਿਆਂ ਦੇ ਵਿੱਚ ਨਿਕਲੀ ਹੈ ਮੱਖੀ। ਲੇਕਿਨ ਜਿਹੜਾ ਦੁਕਾਨਦਾਰ ਹੈਗਾ ਸੀ ਉਹ ਤੇ ਇੰਨੀ ਗੱਲ ਕਹਿ ਕੇ ਆਪਣਾ ਪੱਲਾ ਝਾੜਦਾ ਨਜ਼ਰ ਆਉਂਦਾ ਪਿਆ, ਲੇਕਿਨ ਜਿਹੜਾ ਗ੍ਰਾਹਕ ਹੈਗਾ ਸੀ ਉਹਦੇ ਵੱਲੋਂ ਸ਼ਿਕਾਇਤ ਕਰਨ ਦੀ ਜਿਹੜੀ ਗੱਲ ਹੈਗੀ ਆ ਉਹ ਕੀਤੀ ਜਾ ਰਹੀ ਹੈਗੀ ਆ। ਫਿਲਹਾਲ ਮਾਮਲਾ ਠੱਪ ਹੋਇਆ ਨਹੀਂ ਹੋਇਆ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਲੇਕਿਨ ਕਿਤੇ ਨਾ ਕਿਤੇ ਵੀਡੀਓ ਜਿਹੜੀ ਹੈਗੀ ਕਾਫੀ ਸ਼ਰਮਨਾਕ ਹੈਗੀ ਆ, ਜਿਹਨੂੰ ਦੇਖ ਕੇ ਸਭ ਦੇ ਹੋਸ਼ ਉੱਡ ਗਏ ਆ। ਤੇ ਕੀ ਹੁਣ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਹੈਗੀਆਂ ਇਹਦੀ ਕੋਈ ਸੇਫਟੀ, ਇਹਦੇ ਵਿੱਚ ਕੋਈ ਫੂਡ ਸਰਟੀਫਿਕੇਟ ਜਾਂ ਕੋਈ ਸਾਫ਼ ਸਫਾਈ ਦਾ ਧਿਆਨ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.
Pandit Kalidas is a master of astrology who is helping people get a better life. His services are Get Your Ex Love Back, Black Magic Removal and Evil Spirit Removal, Psychic Reading, Spiritual Healing, Vashikaran Specialist, Family Problem Solutions, Negative Energy Removal, Job and Business Problems, Health Problems and Astrology and Horoscope readings are his areas of expertise where he is able to suggest accurate remedies to solve the issues. You can get in touch with him at one five one zero, eight five zero, six three eight five.